ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਮੈਂ ਸਬਜ਼ੀਆਂ ਤੋੜ ਰਹੀ ਸੀ ਤੇ ਇੱਕ ਗੱਲ ਮੇਰੇ ਦਿਮਾਗ ਦੇ ਵਿੱਚ ਆਈ ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਵੈਸੇ ਮੈਂ ਕਾਫੀ ਦਿਨਾਂ ਦੀ ਸੋਚ ਰਹੀ ਸੀ, ਪਰ ਫਿਰ ਮੈਂ ਕਿਹਾ ਮੈਂ ਕੋਈ ਏਡੀ ਵਿਗਿਆਨੀ ਤਾਂ ਹੈਗੀ ਨਹੀਂ, ਨਾ ਮੈਂ ਬਹੁਤ ਜ਼ਿਆਦਾ ਪੜ੍ਹੀ ਲਿਖੀ ਹਾਂ ਕਿ ਮੈਂ ਆਪ ਜੀ ਨੂੰ ਸਮਝਾ ਸਕਾਂ। ਲੇਕਿਨ ਫਿਰ ਵੀ ਕਈ ਵਾਰੀ ਆਪਣੇ ਦਿਮਾਗ 'ਚ ਇਹ ਚੀਜ਼ਾਂ ਆ ਜਾਂਦੀਆਂ ਤੇ ਕਈ ਵਾਰੀ ਨਹੀਂ ਵੀ ਆਉਂਦੀਆਂ, ਹੈ ਨਾ। ਤੇ ਮੇਰੇ ਦਿਮਾਗ ਦੇ ਵਿੱਚ ਇਹ ਚੀਜ਼ ਆਈ ਸੀ ਤੇ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਆਪਣੀ ਅੱਜ ਦੀ ਸਬਜ਼ੀ ਦਿਖਾ ਦੇਵਾਂ, ਔਰਗੈਨਿਕ ਭਿੰਡੀਆਂ ਤੇ ਦੇਸੀ ਸੀਡ ਆ ਮੇਰੇ ਕੋਲ ਜ਼ਿਆਦਾ, ਤੇ ਕੁਛ ਵੈਰਾਈਟੀਆਂ ਦੇ ਵਿੱਚ ਜਿਸ ਤਰ੍ਹਾਂ ਕਿ ਇਹ ਲਾਲ ਭਿੰਡੀ ਆ, ਇਹਦੇ ਵਿੱਚ ਦੇਸੀ ਸੀਡ ਮੈਨੂੰ ਮਿਲਿਆ ਨਹੀਂ, ਵੈਸੇ ਆਉਂਦਾ ਤਾਂ ਹੈ ਪਰ ਮੈਨੂੰ ਨਹੀਂ ਮਿਲਿਆ। ਤੇ ਮੈਂ ਕੋਸ਼ਿਸ਼ ਕਰੂੰਗੀ ਆਉਂਦੇ ਸਾਲ ਜਿਹੜੀ ਆ ਮੈਂ ਇਹ ਵੀ ਜਿਹੜੀ ਆ ਦੇਸੀ ਭਿੰਡੀ ਹੀ ਲਗਾਵਾਂ, ਠੀਕ ਆ। ਇਹ ਆਪਣੀ ਅੱਜ ਦੀ ਸਬਜ਼ੀ ਆ, ਲਗਭਗ ਤਿੰਨ ਕਿਲੋ ਦੇ ਕਰੀਬ ਹੋਣੀ ਆ, ਕਿਲੋ ਤੋਂ ਉੱਤੇ ਤੇ ਫਲੀਆਂ ਹੀ ਹੋ ਗਈਆਂ ਤੇ ਲਗਭਗ ਡੇਢ ਕਿਲੋ ਤੋਂ ਉੱਪਰ ਭਿੰਡੀਆਂ ਹੋਣੀਆਂ। ਕਿਉਂਕਿ ਜਦੋਂ ਆਪਾਂ ਚੀਜ਼ ਨੂੰ ਜੋਖਦੇ ਆ ਨਾ, ਫਿਰ ਉਹ ਕੁਛ ਵੀ ਨਹੀਂ ਆਪਾਂ ਨੂੰ ਮੁੱਲ ਦੀ ਚੀਜ਼ ਕੁਛ ਵੀ ਨਹੀਂ ਆਉਂਦੀ। ਜਦੋਂ ਇੱਦਾਂ ਆਪਾਂ ਤੋੜਦੇ ਹਾਂ ਤਾਂ ਫਿਰ ਆਪਾਂ ਨੂੰ ਲੱਗਦਾ ਆ ਵੀ ਇਹ ਥੋੜ੍ਹੀ ਜਿਹੀ ਮਿਲੀ ਆ, ਲਗਭਗ ਤਿੰਨ ਚਾਰ ਕਿਲੋ ਸਬਜ਼ੀ ਹੈਗੀ ਆ, ਠੀਕ ਆ। ਇਹ ਤੀਜੇ ਦਿਨ ਸਬਜ਼ੀ ਇੰਨੀ ਮਿਲ ਜਾਂਦੀ ਮੈਨੂੰ, ਭਿੰਡੀਆਂ ਤੇ ਫਲੀਆਂ। ਬਾਕੀ ਹੋਰ ਥੋੜ੍ਹੀਆਂ ਮੋੜੀਆਂ ਚੀਜ਼ਾਂ ਦੀ ਤਾਂ ਆਪਾਂ ਕਦੀ ਗਿਣਤੀ ਨਹੀਂ ਕਰੀਦੀ, ਜਿਸ ਤਰ੍ਹਾਂ ਮਿਰਚਾਂ, ਕਰੇਲੇ ਹੋ ਗਏ ਜਾਂ ਪੁਦੀਨਾ, ਧਨੀਆ, ਇਹਨਾਂ ਚੀਜ਼ਾਂ ਦੀ ਕੋਈ ਗਿਣਤੀ ਨਹੀਂ, ਠੀਕ ਆ। ਤੇ ਹੁਣ ਜੋ ਮੈਂ ਤੁਹਾਨੂੰ ਦੱਸਣ ਲੱਗੀ ਸੀ, ਦੱਸਣ ਮੈਂ ਤੁਹਾਨੂੰ ਲੱਗੀ ਸੀ, ਆਹ ਹੈਗੀਆਂ ਜੀ ਫਲੀਆਂ ਮੇਰੇ ਕੋਲ ਦੇਸੀ, ਠੀਕ ਆ। ਆਹ ਵਾਲੀਆਂ ਜਿਹੜੀਆਂ ਫਲੀਆਂ, ਇਹ ਦੇਸੀ ਬੀਜ ਆ। ਦੇਸੀ ਵੇਲ ਨੇ ਬੀਜ ਤਿਆਰ ਕੀਤੇ ਤੇ ਉਹਨੇ ਵੇਲ ਨੇ ਬੀਜ ਜਿਹੜੇ ਪਕਾ ਦਿੱਤੇ, ਠੀਕ ਆ। ਉਹਦੇ ਵਿੱਚ ਛੱਤ ਤੇ, ਕਿਉਂਕਿ ਆਪਣੀ ਜ਼ਿੰਮੇਵਾਰੀ ਬਣਦੀ, ਅਗਰ ਤਾਂ ਇਹ ਜ਼ਮੀਨ ਤੇ ਹੁੰਦੀਆਂ ਤੇ ਆਪਣੇ ਆਪ ਹੀ ਪੱਕ ਕੇ ਡਿੱਗ ਜਾਣੇ ਸੀ ਤੇ ਧਰਤੀ ਮਾਂ ਨੇ ਜਿਹੜੇ ਬੀਜ ਆ ਇਹਨਾਂ ਨੂੰ ਸਾਂਭ ਲੈਣਾ ਸੀ ਆਪਣੀ ਗੋਦ ਵਿੱਚ ਤੇ ਆਉਂਦੇ ਸਾਲ ਉਹਨੇ ਇਹਨਾਂ ਨੂੰ ਫਿਰ ਉਗਾ ਦੇਣਾ ਸੀ। ਉਦੋਂ ਤੱਕ ਸਾਲ ਭਰ ਇਹਨਾਂ ਨੇ ਹਜ਼ਾਰੀ ਹਜ਼ਾਰਾਂ ਹੀ ਵਾਰ ਮੀਂਹ, ਹਨੇਰੀਆਂ, ਝੱਖੜ ਸਭ ਕੁਛ ਇਹਨਾਂ ਬੀਜਾਂ ਨੇ ਝੱਲਣਾ, ਲੇਕਿਨ ਇਹ ਬੀਜ ਖਰਾਬ ਨਹੀਂ ਹੋਣੇ ਧਰ ਹੋਣੇ ਸੀ ਧਰਤੀ ਮਾਂ ਦੀ ਗੋਦ ਵਿੱਚ। ਲੇਕਿਨ ਆਪਣੇ ਕੋਲੇ ਪੈ ਪੈ ਮੈਨੂੰ ਲੱਗਦਾ ਵੀ ਮਾੜੀ ਜਿਹੀ ਸਲਾਬਾ ਵੀ ਆ ਜਾਵੇ ਤੇ ਬੀਜ ਜਿਹੜਾ ਖਰਾਬ ਹੋ ਜਾਂਦਾ ਆ ਜੇ ਆਪਾਂ ਸਾਂਭਦੇ ਹਾਂ। ਲੇਕਿਨ ਧਰਤੀ ਸਾਲ ਭਰ ਬੀਜ ਨੂੰ ਸਾਂਭ ਸਕਦੀ। ਕਿੰਨਾ ਸਰ੍ਹੋਂ ਦਾ ਬੀਜ ਕਿੰਨਾ ਛੋਟਾ ਹੁੰਦਾ, ਤੁਸੀਂ ਦੇ ਸਾਰਿਆਂ ਨੂੰ ਪਤਾ ਹੀ ਆ, ਲੇਕਿਨ ਆਉਂਦੇ ਸਾਲ ਉਹ ਆਪਣੇ ਆਪ ਹੀ ਉੱਗ ਆਉਂਦਾ ਆ। ਮੇਰੇ ਵੀ ਬਾਹਰ ਸਰ੍ਹੋਂ ਜਿਹੜੀ ਉੱਗ ਕੇ ਸਾਗ ਖਾਣ ਯੋਗ ਹੋ ਵੀ ਗਈ ਆਪੇ, ਤੇ ਜਿਹੜੀ ਮੈਂ ਬੀਜੀ ਆ ਉਹ ਹਜੇ ਉਂਗਲ ਉਂਗਲ ਦੀ ਵੀ ਨਹੀਂ ਹੋਈ। ਮੈਂ ਤੁਹਾਨੂੰ ਦਿਖਾਉਂਗੀ ਉਹ ਵੀ ਸ਼ਾਮ ਵਾਲੀ ਵੀਡੀਓ ਵਿੱਚ। ਤੇ ਇਹ ਵਾਲੇ ਹੈਗੇ ਜੀ ਦੇਸੀ ਬੀਜ, ਆਹ ਵੀ ਦੇਸੀ ਬੀਜ ਆ। ਆਹ ਵਾਲੇ ਹੈਗੇ ਜੀ ਹਾਈਬ੍ਰਿਡ ਬੀਜ, ਤੇ ਆਹ ਲਾਲ ਭਿੰਡੀ ਦਾ ਬੀਜ ਆ, ਇਹ ਵੀ ਹਾਈਬ੍ਰਿਡ ਬੀਜ ਆ, ਠੀਕ ਆ। ਆਹ ਵਾਲੇ ਬੀਜਾਂ ਦੀ ਜੇ ਆਪਾਂ ਗੱਲ ਕਰੀਏ ਦੇਸੀ, ਜਿਹੜੇ ਆਪਾਂ ਛੱਤ ਤੇ ਲਗਾਏ ਹੋਏ, ਹੁਣ ਇਹ ਬੂਟੇ ਨੇ ਤਾਂ ਬੀਜਾਂ ਨੂੰ ਪਕਾ ਦਿੱਤਾ, ਉਹ ਆਪਣੇ ਆਪ ਤਾਂ ਉਗਾ ਨਹੀਂ ਸਕਦਾ ਕਿਉਂਕਿ ਛੱਤ ਤੇ ਲੱਗੇ ਆ, ਫਰਸ਼ ਲੱਗੀ ਹੋਈ ਆ। ਇਹ ਮੇਰਾ ਫਰਜ਼ ਬਣਦਾ ਵੀ ਇਹਨਾਂ ਨੂੰ ਮੈਂ ਆਉਂਦੇ ਸਾਲ ਇਹਦੀ ਬੂਟਿਆਂ ਦੀ ਜਨਰੇਸ਼ਨ ਨੂੰ ਗਾਂਹ ਮੈਂ ਜਿਹੜਾ ਵਧਾਉਣਾ ਵਾ। ਆਉਂਦੇ ਸਾਲ ਮੈਂ ਇਹਨਾਂ ਦੀ ਪੀੜ੍ਹੀ ਅੱਗੇ ਤੋਰਨੀ ਆ, ਜਿਸ ਤਰ੍ਹਾਂ ਕਿ ਆਪਣੇ ਇਨਸਾਨਾਂ ਦੀ ਪੀੜ੍ਹੀ ਅੱਗੇ ਤੋਂ ਅੱਗੇ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਦਾਦੇ ਦਾਦੀ ਪੜਦਾਦੇ ਨੇ ਆਪਾਂ ਨੂੰ ਦਿੱਤੀ, ਆਪਾਂ ਗਾਂਹ ਦੀ ਗਾਂਹ ਇਸ ਤਰ੍ਹਾਂ ਹੀ ਚੱਲੀ ਜਾਂਦੇ ਹਾਂ, ਆਪਣਾ ਫਰਜ਼ ਨਿਭਾਈ ਜਾਂਦੇ ਹਾਂ ਤੇ ਇਸ ਦੁਨੀਆ ਤੋਂ ਚਲੇ ਜਾਂਦੇ ਹਾਂ। ਇੱਦਾਂ ਹੀ ਪੀੜ੍ਹੀਆਂ ਮਤਲਬ ਚੱਲੀ ਜਾਂਦੀਆਂ ਆ। ਲੇਕਿਨ ਜਿਹੜਾ ਦੇਸੀ ਬੀਜਾਂ ਦਾ ਇਹ ਖਾਣ ਦਾ ਫਾਇਦਾ ਇਹ ਆ, ਕਿਉਂਕਿ ਇਹਨਾਂ ਦੇ ਵਿੱਚ ਜਿਹੜੀ ਇੱਕ ਬੇਬੀ ਪੈਦਾ ਕਰਨ ਦੀ ਜਿਹੜੀ ਗਾਂਹ ਕਪੈਸਿਟੀ ਹੁੰਦੀ ਆ, ਤਾਂ ਹਾਈਬ੍ਰਿਡ ਬੀਜਾਂ ਦੇ ਵਿੱਚ ਉਹ ਨਹੀਂ ਹੁੰਦੀ।
ਇਹ ਸਾਰੇ ਤੁਹਾਨੂੰ ਸਭ ਨੂੰ ਪਤਾ ਹੀ ਆ। ਜੇ ਇਹਨੂੰ ਮੈਂ ਉਗਾਉਂਦੀ ਆ ਨਾ, ਤੇ ਇਹਦਾ ਬੂਟੇ ਵਧੀ ਜਾਣੇ, ਵਧੀ ਵਧੀ ਜਾਣੇ, ਲੇਕਿਨ ਇਹਨੂੰ ਲੱਗਣਾ ਕੁਛ ਨਹੀਂ ਹੈਗਾ। ਇਸੇ ਤਰ੍ਹਾਂ ਆਪਣੀ ਸਿਹਤ ਦੇ ਵਿੱਚ ਵੀ ਇਹ ਫਾਇਦਾ ਕਰਦੇ ਆ ਵੀ ਜਿਹੜੇ ਦੇਸੀ ਬੀਜ ਆ, ਇਹ ਬਹੁਤ ਸਾਰੇ ਇਹੋ ਜਿਹੇ ਜਿਹੜੇ ਨਿਊਟਰੀਐਂਟ ਕਹਿ ਲਓ ਤੁਸੀਂ, ਜਾਂ ਕਹਿ ਲਓ ਤਾਕਤ ਕਹਿ ਲਓ, ਜਾਂ ਤੁਸੀਂ ਗਾਂਹ ਮਤਲਬ ਆਹ ਜਨਰੇਸ਼ਨ ਨੂੰ ਵਧਾਉਣ ਵਾਸਤੇ ਤੁਸੀਂ ਕਹਿ ਲਓ ਵੀ ਇਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਤੱਤ ਹੁੰਦੇ ਆ ਦੇਸੀ ਬੀਜਾਂ ਦੇ ਵਿੱਚ, ਜਿਹੜੇ ਕਿ ਆਪਾਂ ਅਗਲੀ ਆਉਣ ਵਾਲੀ ਪੀੜ੍ਹੀਆਂ ਚੱਲਣ ਵਾਸਤੇ ਬਹੁਤ ਜ਼ਰੂਰੀ ਹੁੰਦੇ ਆ। ਹਾਈਬ੍ਰਿਡ ਬੀਜਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ, ਕਿਉਂਕਿ ਉਹ ਤਾਂ ਖੁਦ ਹੀ ਨਹੀਂ ਗਾਂਹ ਬੇਬੀ ਪੈਦਾ ਕਰ ਸਕਦਾ। ਮਤਲਬ ਬੇਬੀ ਕਹਿਣ ਦਾ ਮਤਲਬ ਇਹ ਕਿ ਗਾਂਹ ਬੂਟਾ ਹੀ ਨਹੀਂ ਪੈਦਾ ਕਰ ਸਕਦਾ ਉਹ ਹਾਈਬ੍ਰਿਡ ਬੀਜ। ਇੱਕ ਵਾਰੀ ਤਾਂ ਜਿਹੜਾ ਬਣਾ ਤਾ ਵਿਗਿਆਨੀਆਂ ਨੇ, ਉਹ ਤਾਂ ਹੋ ਜਾਣਾ ਆ, ਤੇ ਜਦੋਂ ਇਹਨੇ ਗਾਂਹ ਆਪਾਂ ਬੀਜਣਾ ਆ, ਫਿਰ ਇਹਨੂੰ ਕੁਛ ਨਹੀਂ ਲੱਗਣਾ ਹੈਗਾ। ਇਸੇ ਤਰ੍ਹਾਂ ਹੀ ਤੁਸੀਂ ਜਿੰਨੀ ਹੋ ਸਕੇ ਤੁਸੀਂ ਜਿਹੜੇ ਦੇਸੀ ਬੀਜ ਆ, ਉਹਨਾਂ ਦੀ ਵਰਤੋਂ ਕਰੋ। ਇਹਦੇ ਨਾਲ ਆਪਣੇ ਜਿਹੜੇ ਸਰੀਰ ਦੇ ਵਿੱਚ ਇਹੋ ਜਿਹੇ ਬਹੁਤ ਸਾਰੇ ਜਿਹੜੇ ਤੱਤ ਹੁੰਦੇ ਆ, ਉਹ ਆਪਾਂ ਨੂੰ ਮਿਲਦੇ ਆ, ਤੇ ਹਾਈਬ੍ਰਿਡ ਬੀਜਾਂ ਦੇ ਵਿੱਚ ਉਹ ਨਹੀਂ ਹੁੰਦੇ। ਤੁਸੀਂ ਸਾਰੇ ਜਾਣਦੇ ਹੀ ਹੋ ਅੱਜ ਕੱਲ੍ਹ। ਤੇ ਇਸ ਕਰਕੇ ਤੁਸੀਂ ਸਾਰੇ ਸਿਆਣੇ ਹੋ ਕਿ ਮਤਲਬ ਜਿਹੜੇ ਦੇਸੀ ਬੀਜ ਆ, ਉਹ ਗਾਂਹ ਦੀ ਗਾਂਹ ਜਿਹੜੀ ਆਪਣੀ ਪੀੜ੍ਹੀ ਬਣਾ ਸਕਦੇ ਆ, ਲੇਕਿਨ ਹਾਈਬ੍ਰਿਡ ਬੀਜ ਨਹੀਂ ਬਣਾ ਸਕਦੇ। ਤੇ ਜੇ ਆਪਾਂ ਹਾਈਬ੍ਰਿਡ ਬੀਜ ਖਾਵਾਂਗੇ, ਉਹ ਉਹਨਾਂ ਨੇ ਆਪਣੇ ਸਰੀਰ 'ਤੇ ਵੀ ਉਹੋ ਜਿਹੇ ਹੀ ਫਿਰ ਬਾਅਦ ਵਿੱਚ ਭਾਵ ਛੱਡਣੇ ਆ ਕਿ ਉਹ ਖੁਦ ਹੀ ਨਹੀਂ ਇੱਕ ਮਤਲਬ ਕਿ ਆਪਣੀ ਜਨਰੇਸ਼ਨ ਵਧਾ ਸਕਦੇ, ਤਾਂ ਆਪਣੇ ਸਰੀਰ ਦੇ ਵਿੱਚ ਉਹ ਜਾ ਕੇ ਕੀ ਆਪਣੇ ਸਰੀਰ ਨੂੰ ਤਾਕਤ ਦਿੰਦੇ ਹੋਣਗੇ, ਹੈ ਨਾ? ਤੁਸੀਂ ਸਾਰੇ ਸਮਝ ਸਕਦੇ ਹੋ ਮੈਂ ਕੀ ਕਹਿਣਾ ਚਾਹ ਰਹੀ ਹਾਂ। ਇਸ ਕਰਕੇ ਤੁਸੀਂ ਦੇਸੀ ਬੀਜਾਂ ਦੀ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਤੁਸੀਂ ਵਰਤੋਂ ਕਰੋ। ਹਾਈਬ੍ਰਿਡ ਬੀਜ ਘੱਟ ਤੋਂ ਘੱਟ ਖਾਓ। ਜਿਹਦੀ ਬਹੁਤ ਮਜਬੂਰੀ ਆ, ਉਹਨੇ ਤਾਂ ਚਲੋ ਮੁੱਲ ਲੈ ਕੇ ਖਾਣਾ ਹੀ ਆ, ਲੇਕਿਨ ਜਿਨ੍ਹਾਂ ਦੇ ਕੋਲ ਜ਼ਮੀਨਾਂ ਹੈਗੀਆਂ ਆ, ਮੈਂ ਦੇਖਦੀ ਹਾਂ ਪਿੰਡ ਵਿੱਚ ਮੈਂ ਵੀ ਰਹਿੰਦੀ ਹਾਂ, ਤੇ ਪਿੰਡਾਂ ਵਾਲੇ ਵੀ ਮੇਰੇ ਭੈਣ ਭਰਾ ਜਿਹੜੇ ਸਬਜ਼ੀ ਬਿਲਕੁਲ ਨਹੀਂ ਉਗਾਉਂਦੇ। ਤਗੜੇ ਤਗੜੇ ਜ਼ਿਮੀਂਦਾਰ ਵੀ ਮੈਂ ਦੇਖਦੀ ਹਾਂ ਕਿ ਸ਼ਾਮਾਂ ਨੂੰ ਜਿਹੜੇ ਆ ਝੋਲੇ ਲੈ ਕੇ ਤੇ ਸਬਜ਼ੀਆਂ ਲੈਣ ਗਏ ਹੁੰਦੇ ਆ। ਤੇ ਤੁਸੀਂ ਕੋਸ਼ਿਸ਼ ਕਰੋ ਘਰ ਦੇ ਵਿੱਚ ਦੇਸੀ ਬੀਜ ਇੱਕ ਦੂਜੇ ਦੇ ਨਾਲ ਸ਼ੇਅਰ ਕਰੋ ਤੇ ਦੇਸੀ ਬੀਜ ਉਗਾਓ ਤੇ ਅਗਾਂਹ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਓ। ਤੇ ਇਹਨਾਂ ਬੀਜਾਂ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਇਹ ਆਉਣ ਵਾਲੀ ਇੱਕ ਦੋ ਪੀੜ੍ਹੀਆਂ ਦੇ ਵਿੱਚ ਅਗਾਂਹ ਇਹਨਾਂ ਦੇ ਜਿਹੜੇ ਨੁਕਸਾਨ ਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਣਗੇ। ਬਾਕੀ ਤੁਸੀਂ ਸਾਰੇ ਸਿਆਣੇ ਹੋ, ਜ਼ਿਆਦਾ ਜਾਣਕਾਰੀ ਲਈ ਤੁਸੀਂ ਗੂਗਲ ਤੇ, YouTube ਤੇ ਤੁਸੀਂ ਦੇਖ ਸਕਦੇ ਹੋ। ਤੇ ਇਹ ਮੇਰੇ ਮਨ ਦੇ ਵਿੱਚ ਸੀ ਕੁਛ ਗੱਲਾਂ ਕਹਿਣ ਨੂੰ, ਤੇ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ। ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਸੁਣ ਲਿਓ, ਜੇ ਨਹੀਂ ਚੰਗੀਆਂ ਲੱਗੀਆਂ ਤਾਂ ਚਾਰ ਕਮੈਂਟਾਂ 'ਚ ਗਾਲਾਂ ਕੱਢ ਲਿਓ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਤੇ ਜੇ ਇਹੋ ਜਿਹੀ ਜਾਣਕਾਰੀ ਲਈ ਤੁਸੀਂ ਚਾਹੁੰਦੇ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਜ਼ੀਆਂ ਲਗਾ ਰਹੀ ਹਾਂ ਮੈਂ ਸਰਦੀਆਂ ਵਾਲੀਆਂ, ਉਹਦੇ ਵਿੱਚ ਮੈਂ ਟੋਟਲ ਲਗਭਗ ਨੜਿਨਵੇਂ ਪਰਸੈਂਟ ਜਿਹੜੇ ਮੈਂ ਦੇਸੀ ਬੀਜ ਮੰਗਾਏ। ਮੈਨੂੰ ਕਾਫੀ ਮਹਿੰਗੇ ਵੀ ਬੀਜ ਪਏ ਆ ਉਹ, ਲੇਕਿਨ ਮੈਂ ਦੇਸੀ ਬੀਜ ਹੀ ਮੰਗਵਾਏ ਆ ਤਾਂ ਕਿ ਮੈਂ ਉਹਨਾਂ ਤੋਂ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ, ਉਹ ਤਿਆਰ ਕਰ ਸਕਾਂ ਬੀਜਾਂ ਦੀ, ਤੇ ਆਪਾਂ ਨੂੰ ਉਹ ਵੀ ਆਪਣੀ ਆਉਣ ਵਾਲੀ ਜਿਹੜੀ ਜਨਰੇਸ਼ਨ ਆਪਣੇ ਹੱਥਾਂ ਦੇ ਵਿੱਚ ਦੇ ਕੇ ਜਾਣ ਤੇ ਆਪਾਂ ਉਹਨਾਂ ਨੂੰ ਅੱਗੇ ਤੋਂ ਅੱਗੇ ਵਧਾਈਏ। ਤੇ ਜੇ ਕਿਸੇ ਨੂੰ ਦੇਸੀ ਬੀਜ ਚਾਹੀਦੇ ਹੋਣ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਮੈਂ ਤੁਹਾਨੂੰ ਨੰਬਰ ਸ਼ੇਅਰ ਕਰ ਦੂੰਗੀ।
ਕਿ ਜਿੱਥੋਂ ਮੈਂ ਮੰਗਵਾਉਂਦੀ ਹਾਂ, ਮੈਂ ਤੁਹਾਨੂੰ ਵੀ ਦੱਸ ਸਕਦੀ ਹਾਂ ਅਤੇ ਇੰਨਾ ਕੁ ਮੈਂ ਕਰ ਸਕਦੀ ਹਾਂ। ਬਾਕੀ ਕਈ ਮੈਨੂੰ ਇੱਕ ਦੋ ਭੈਣਾਂ ਦੇ ਕਮੈਂਟ ਆਏ ਸੀ ਵੀ ਤੁਸੀਂ ਦੇਸੀ ਬੀਜ ਭੇਜ ਦਿਓ। ਮੇਰੇ ਕੋਲ ਨਹੀਂ ਮੇਰੀ ਭੈਣ ਹੁੰਦੇ ਬੀਜ, ਕਿਉਂਕਿ ਮੇਰੇ ਕੋਲ ਤਾਂ ਸਿਰਫ ਆਪਣੇ ਕੁ ਜਿੰਨੇ ਹੀ ਸਾਂਭ ਹੁੰਦੇ ਆ। ਅਤੇ ਮੈਂ ਤੁਹਾਨੂੰ ਨੰਬਰ ਦੇ ਸਕਦੀ ਹਾਂ ਜਿੱਥੋਂ ਮੈਂ ਮੰਗਵਾਉਂਦੀ ਹਾਂ, ਤੁਸੀਂ ਉੱਥੋਂ ਮੰਗਵਾ ਲਿਓ। ਹੁੰਦੇ ਤਾਂ ਕਾਫੀ ਮਹਿੰਗੇ ਬੀਜ ਆ, ਕਿਉਂਕਿ ਸਿਰਫ ਦਸ ਬੀਜ ਉਹ ਭੇਜਦੇ ਆ ਅਤੇ ਮੇਰੇ ਲੱਗ ਮੈਨੂੰ ਲੱਗਦਾ ਵੀ ਦੋ ਸੌ ਦੇ ਕਰੀਬ ਪੈ ਜਾਂਦੇ ਆ ਦਸ ਬੀਜ ਹੀ ਮੈਨੂੰ ਪਾਰਸਲ ਰਾਹੀਂ ਮੰਗਵਾਉਣੇ। ਅਤੇ ਓਕੇ ਜੀ, ਚੰਗਾ, ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।